ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ। ਮੌੜ ਮੰਡੀ ਜ਼ਿਲ੍ਹਾ ਬਠਿੰਡਾ, ਹਰ 20 ਤਰੀਕ ਨੂੰ ਲੱਗਦੀ ਹੈ, ਮਹੀਨੇ ਦੇ ਵਿੱਚ ਇੱਕ ਵਾਰ 20 ਤਰੀਕ ਨੂੰ। ਪਰ ਬਹੁਤ ਜ਼ਿਆਦਾ ਰਸ਼ ਹੈ, ਵੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਡੰਗਰ ਆਉਂਦਾ, ਚੋਟੀ ਦਾ ਡੰਗਰ ਆਉਂਦਾ ਵੀ ਠੀਕ ਸਾਰੇ ਆਉਂਦੇ, ਪਰ ਚੋਟੀ ਦਾ ਡੰਗਰ ਵੀ ਸਿਰੇ ਸਿਰੇ ਦੇ ਆਉਂਦੀਆਂ ਮੱਝਾਂ ਇੱਥੇ, ਤੇ ਰੇਟ ਵੀ ਕਾਫੀ ਆ। ਤੇ ਬਾਕੀ ਦੋਸਤੋ, ਹੱਥ ਜੋੜ ਕੇ ਬੇਨਤੀ ਆ ਵੀ ਗਾਲਾਂ ਕੱਢਿਆ ਕਰੋ, ਪੂਰੀ ਵੀਡੀਓ ਵੇਖਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਜੇ ਕੋਈ ਗਲਤੀ ਹੁੰਦੀ। ਤੇ ਇੱਕ ਰਿਕੁਐਸਟ ਆ ਤੁਹਾਡੇ ਘਰ ਵੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਬਾਈ ਕਿੱਥੇ ਤਰਨ ਤਾਰਨ ਆ, ਕਿੱਥੇ ਬਠਿੰਡਾ, ਬਠਿੰਡੇ ਤੋਂ ਮਾਸਾ ਗਾਂਹ ਹੀ ਪੈਂਦੀ ਤੇ ਤੜਕੇ ਤੁਰਨਾ ਪੈਂਦਾ। ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਸਾਨੂੰ ਹੌਸਲਾ ਹੋ ਜਾਂਦਾ ਇਸ ਚੀਜ਼ ਦਾ ਵੀ ਵੇਂਹਦੇ ਆ। ਬੇਨਤੀ ਹੈ ਤੁਹਾਡੇ ਗਾੜੀ, ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਿਆ ਕਰੋ। ਤੇ ਇੱਕ ਸਕਿੰਟ ਤੁਹਾਡਾ ਲੱਗਦਾ ਉਹ ਲਾਲ ਜੇ ਤੇ ਮੁੱਕੀ ਮਾਰਨ ਨੂੰ। ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ। ਮੰਡੀ 'ਚ ਵੇਖ ਸਕਦੇ ਹੋ ਤੁਸੀਂ, ਬਹੁਤ ਭੀੜ ਆ ਤੇ ਬਹੁਤ ਜ਼ਿਆਦਾ ਰਸ਼ ਆ। ਤੇ ਆਓ ਮਿਲਦੇ ਆ ਵੀਡੀਓ 'ਚ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ, ਕੁੰਡਾ ਸਿੰਗ ਤੇ ਪਤਲਾ ਫੇਸ ਤੇ ਬਹੁਤ ਸੋਹਣਾ ਕੱਦ ਕਾਠ ਤੇ ਲੰਥ ਆ।
ਆਪਣੀ ਆ ਬਈ ਆਪਣੀ।
ਅਡਰ ਕੁਆਲਿਟੀ ਚੈੱਕ ਕਰੋ ਦੋਸਤੋ, ਪੰਡਾ ਪਾਈ ਫਿਰਦੀ ਹੁਣ। ਲਾਇਓ ਜੀ, ਬਹੁਤ ਸੋਹਣੀ ਆ ਝੋਟੀ, ਕਿ ਗੱਲੋਂ ਗੁੱਸੀ ਨਿੱਕੀ ਵੱਖੀ ਦੇ ਵਿੱਚ ਝੋਟੀ ਆ ਤੇ ਚੰਗੀ ਰਾਜੀ, ਨਾੜਾਂ ਦੀਦੀਆਂ ਪਿੰਡੇ ਦੀਆਂ। ਬਾਕੀ ਬਾਈ ਜੀ ਅਸੀਂ ਤਾਂ ਤਾਰੀਫ ਕਰਨੀ ਡੰਗਰ ਦੀ, ਆਪਣਾ ਡੰਗਰ ਚੋ ਕੇ ਤਸੱਲੀ ਕਰਕੇ ਦੋ ਦਾ ਚਾਰ ਟਾਈਮ ਫੇਰ ਡੰਗਰ ਲਿਆ ਕਰੋ। ਜੋ ਜੋ ਗੁਣ ਅਸੀਂ ਤੁਹਾਨੂੰ ਵਿਖਾਵਾਂਗੇ, ਨਾੜਾਂ ਦੀਦੀਆਂ ਝੋਟੀ ਦੀਆਂ। ਕਿੰਨਵਾਂ ਸੂਆ ਵੀਰ ਜੀ?
ਇਹ ਵੀ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਜੀ?
ਇਹਨੂੰ ਹੋ ਗਏ ਜੀ 15 ਦਿਨ ਸੂਈ।
ਮਗਰ ਕੀ ਇਹਦੇ?
ਕੱਟਾ ਜੀ।
ਮਗਰ ਕੱਟਾ, 15 ਦਿਨ ਸੂਈ ਨੂੰ। ਕਿੰਨਾ ਦੁੱਧ ਤਿਆਰ? ਕਿਉਂਕਿ ਇਹਦਾ ਦੁੱਧ ਤੇ ਪੂਰੀ ਐ ਕੰਡੇ ਵਾਲਾ, ਭਾਵੇਂ ਦੋ ਟਾਈਮ ਚੋਲੇ ਭਾਵੇਂ ਚਾਰ।
18 ਲੀਟਰ ਦੁੱਧ ਹੈ। ਹਾਂਜੀ। ਹਾਂਜੀ ਹਾਂਜੀ।
ਕੀ ਡਿਮਾਂਡ ਇਹਦੀ?
ਇਹ ਇੱਕ ਮੂਹਰਲੇ ਥਣੋਂ ਤਿਲ ਹੈ ਜੀ।
ਹਾਂਜੀ, ਤੇਲ ਆ।
ਮੂਹਰਲੇ ਥਣੋਂ। ਹਾਂ, ਉਤਲੇ ਥਣੋਂ।
ਅੱਛਾ, ਅਗਲਾ ਥਣ ਜਿਹੜਾ ਬਹਿਣੀ ਵਾਲੇ ਪਾਸਿਓਂ ਕਿ ਉਲਟ ਬਹਿਣੀ ਵਾਲੇ?
ਹਾਂ ਹਾਂ। ਕਮੈਣੀ ਵਾਲੇ। ਕਮੈਣੀ ਵਾਲਾ ਜੀ।
ਅੱਛਾ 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 ਅੱਛਾ, ਫਿਰ ਵੀ ਇਹ 15 ਲੀਟਰ ਦੁੱਧ ਕੱਢਣ ਦੀ ਆ।
ਹਾਂਜੀ ਹਾਂਜੀ।
ਠੀਕ, ਕੀ ਡਿਮਾਂਡ ਇਹਦੀ?
1.5 ਲੱਖ ਰੁਪਏ।
ਮਾਨਤਾਨ ਨੰਬਰ ਦੱਸ ਦਿਓ।
ਮਾਨਤਾਨ ਕਰ ਦਾਂਗੇ। 82890557।
ਠੀਕ ਦੋਸਤੋ, ਇੱਕ ਥਣ ਦੇ ਵਿੱਚ ਤੇਲ ਆ, ਤਿੰਨਾਂ ਥਣਾਂ ਦੇ ਵਿੱਚੋਂ 15 ਲੀਟਰ ਦੁੱਧ ਦੇਣ ਦੀ ਵੀਰਾਂ ਦੇ ਵੀ ਗਰੰਟੀ ਨਾਲ। ਤੇ ਐਦਾਂ ਨਹੀਂ ਜਾਪਦਾ ਥਣ, ਹਾਂ ਇੱਕ ਥਣ ਬੰਦ ਆ ਤੇ ਨਾੜਾਂ ਦੀਦੀਆਂ। ਤੇ ਬਾਈ ਨਾਲ ਕਰ ਲਿਓ। ਲਓ ਦੋਸਤੋ, ਢੇਲੀ ਮੱਝ ਹੈ, ਕਰੋ ਚੈੱਕ, ਬਹੁਤ ਸੋਹਣਾ ਕੱਦ ਕਾਠ, ਜਿਹਨੂੰ ਮੀਣੀ ਕਹਿ ਦਿੰਦੇ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ। ਲੈ ਬਾਈ ਜੀ, ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਨਿੱਕੀ ਵੱਖੀ ਦੇ ਵਿੱਚ ਅਡਰ ਕੁਆਲਿਟੀ ਚੈੱਕ ਕਰੋ, ਸਪੇਸ ਚੈੱਕ ਕਰੋ।
ਉਲਟ ਬਹਿਣੀ ਵਾਲੇ ਪਾਸੋਂ ਥਣ ਵੀ ਚੈੱਕ ਕਰ ਸਕਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਹੈ ਜੀ।
ਮਗਰ ਕੀ ਹੈ ਜੀ?
ਮਗਰ ਕੱਟਾ ਜੀ।
ਲਓ ਦੋਸਤੋ, 3 ਦਿਨ ਹੋ ਗਏ ਸੂਈ ਨੂੰ ਤੇ ਮਗਰ ਕੱਟਾ। ਤੇ ਕਿੰਨਾ ਬੌਲਾ ਜੀ ਫਿਰ?
ਬੋਲਾ ਹੈਗਾ ਜੀ 15 ਲੀਟਰ ਹੁਣ।
ਐ ਮਿਣਵਾ ਕੰਡੇ ਵਾਲਾ। ਜੇ 15 ਲੀਟਰ ਦੋਲਾ ਬੌਲਾ ਤਾਂ ਦੁੱਧ ਕਿੰਨਾ ਕਰ ਜੂਗੇ?
ਦੁੱਧ ਦੇ ਦੂ ਜੀ 18-19 ਲੀਟਰ ਦੁੱਧ ਦੇ ਦੂ।
ਕਿਉਂ ਕੱਦ ਕਾਠ ਬਹੁਤ ਸੋਹਣਾ ਹੈ ਝੋਟੀ ਦਾ। ਤੇ ਕੀ ਡਿਮਾਂਡ ਕਰਦੇ ਹੋ?
ਇਹਦਾ 2.5 ਲੱਖ ਰੁਪਏ ਮੁੱਲ ਕਰਦੇ ਜੀ।
ਦੇਣ ਲੈਣ ਜਿਹੜਾ
2.25 ਦੀ ਦੇ ਦਾਂਗੇ।
2.25। ਨੰਬਰ ਦੱਸ ਦਿਓ।
82890 57727।
ਹਾਂਜੀ, ਠੀਕ ਹੈ। ਲਓ ਦੋਸਤੋ, ਭਲੂਣ ਵੈੜ ਕਰੋ ਚੈੱਕ, ਪਿਓਰ HF ਤੇ ਬਹੁਤ ਸੋਹਣੀ ਹਾਈਟ, ਕੱਦ ਕਾਠ, ਅਡਰ ਕੁਆਲਿਟੀ ਚੈੱਕ ਕਰੋ। ਤੇ 25 ਮਹੀਨਿਆਂ ਦੀ ਵੈੜ ਆ ਵੀਰ ਕਹਿੰਦੇ ਆ। ਲਿਓ ਲਿਓ ਜੀ। ਹਾਈਟ ਲੈਂਥ ਬਹੁਤ ਸੋਹਣੀ ਬੋਦੀ ਵਾਲੀ ਗਾਂ ਹੈ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ। ਇਹ ਜਿਹੜੀ ਭਲੂਣ ਕਰਕੇ ਨਾ ਪਲ ਜੀ ਪਈ ਹੈ ਇਹਦੇ, ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਕਿਉਂਕਿ ਪਹਿਲਾਂ ਨਾ 25 ਮਹੀਨਿਆਂ ਦੀ ਸਾਰੀ ਵੱਛੀ ਆ। ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਦੋਸਤੋ, ਮੁੱਠੀ ਵਾਲਾ ਥਣ ਆ ਤੇ ਗਿੱਠ ਡੇਢ ਡੇਢ ਗਿੱਠ ਦੀ ਵਿਰਲ ਤੇ ਆ। ਤੇ ਬਾਈ ਤੋਂ ਲੈਨੇ ਇਹਦੀ ਵੀ ਜਾਣਕਾਰੀ। ਹਾਂਜੀ ਬਾਈ ਜੀ, ਕਿੰਨਵਾਂ ਸੂਆ ਜੀ?
ਹਾਂਜੀ ਬਾਈ। ਪਹਿਲਾਂ ਵੀਰੇ ਦੋ ਦੰਦ।
ਪਹਿਲਣ ਦੋ ਦੰਦ, 25 ਮਹੀਨਿਆਂ ਦੀ।
ਹਾਂਜੀ, 25 ਮਹੀਨੇ।
ਤੇ ਕਿੰਨੇ ਦਿਨ ਬਾਕੀ ਆ?
ਇਹਦੇ ਵੀਰੇ ਵਾਲੇ ਹੈਗੇ 12-13 ਦਿਨ ਬਾਕੀ ਆ।
12 13। ਉਹਨਾਂ ਤੋਂ ਤਾਂ ਭਰ ਜੂ ਫੁੱਲ, ਐ ਫੁੱਲ।
ਪੂਰਾ ਫੁੱਲ ਵੀਰੇ, ਬੈਠਿਆ ਨਹੀਂ ਜਾਣਾ।
ਹਾਂ, ਕਿਉਂਕਿ ਜਿਹੜੀ ਕੁਆਲਿਟੀ ਗਾਂ ਦੀ ਉਤਰ ਹੀ ਨਜ਼ਰ ਆਉਂਦੀ ਆ ਵੀ ਪਿਓਰ ਦੇ ਵਿੱਚ ਆ।
ਹਾਂਜੀ
ਹੱਡੀ ਦਾ ਵੇਖ ਲਓ ਤੁਸੀਂ, ਸਟਰਕਚਰ ਵੇਖ ਲਓ, ਮਗਰਲੀ ਲਾਤਾਂ ਸਟੇਟ ਬਿਲਕੁਲ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਇਹਦੀ?
180 ਬਾਈ।
ਦੇ ਲੈਣ
160 ਦੀ ਬੈਠ ਦੇ ਦਾਂ।
ਨੰਬਰ ਦੱਸ ਦਿਓ।
62833 18036।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਇੱਕ ਹੋਰ ਝੋਟੀ ਵੀਰ ਕੋਲ, ਕਰੋ ਚੈੱਕ ਫੇਸ ਕੁਆਲਿਟੀ ਤੇ ਕੱਦ ਕਾਠ, ਨਿੱਕੀ ਵੱਖੀ ਦੇ ਵਿੱਚ ਝੋਟੀ ਹੈ। ਤੇ ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਪਿੱਠ ਪੂੜਾ ਸ਼ਾਨਦਾਰ। ਲੈ ਜੀ ਇਹਨੂੰ, ਬਹੁਤ ਸ਼ਾਨਦਾਰ ਝੋਟੀ ਹੈ, ਚੰਗੀ ਰਾਜੀ ਹੈ। ਇੱਕ ਤਾਂ ਡੰਗਰ ਲਿੱਸਾ ਹੁੰਦਾ ਨਾ, ਉਹ ਨਹੀਂ ਆ। ਚੈੱਕ ਕਰ ਸਕਦੇ ਹੋ ਤੁਸੀਂ, ਪਿੱਠ ਪੂੜਾ ਬਹੁਤ ਸ਼ਾਨਦਾਰ ਆ। ਥਣਾਂ ਦੀ ਸਪੇਸ ਮਗਰਲੇ ਪਾਸੋਂ ਵੇਖੋ ਤੇ ਸਪੇਸ ਵੇਖ ਸਕਦੇ ਮਗਰੋਂ ਥਣਾਂ ਦੀ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਚੈੱਕ ਕਰ ਸਕਦੇ ਤੁਸੀਂ, ਗਿੱਠ ਗਿੱਠ ਦੀ ਵਿਰਲ ਤੇ ਮੁੱਠੀ ਵਾਲਾ ਥਣ, ਬਹੁਤ ਸ਼ਾਨਦਾਰ। ਕਰਦੇ ਬਾਈ। ਕਿੰਨਵਾਂ ਸੂਆ ਵੀਰ ਜੀ?
ਦੂਜਾ ਸੂਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਵਿੱਚ ਚੌਥਾ ਦਿਨ।
ਇਹ ਪੂਰੀ ਬੋਲੇ 'ਚ ਆ।
ਮੈਂ ਬੋਲੇ ਮਗਰ ਵੀ ਇਹਦੇ ਕੱਟਾ।
ਮਗਰ ਕੀ ਆ ਜੀ ਇਹਦੇ? ਮਗਰ ਕੱਟਾ, ਚੌਥਾ ਦਿਨ ਸੂਈ ਨੂੰ, ਬੋਲਾ ਕਿੰਨਾ ਬੋਲਾ ਜੀ?
ਇਹਦੇ ਲਈ ਵੀਰੇ 13 ਕਿਲੋ।
ਕੰਡੇ ਵਾਲਾ। ਕਿੰਨਾ ਦੁੱਧ ਕਰ ਜੂਗੀ?
ਜਮਾ ਕੰਡਿਆ। ਦੁੱਧ ਇਹ ਕਰੂਗੀ ਵੀਰੇ 16 ਲੀਟਰ।
16 ਲੀਟਰ।
ਹਾਂ, ਜਮਾ।
ਚੰਗੀ ਸੰਭੀ ਝੋਟੀ ਹੈ ਜੀ। ਕੀ ਡਿਮਾਂਡ ਕਰਦੇ ਇਹਦੀ?
ਇਹਦੀ ਡਿਮਾਂਡ ਹੈ ਵੀਰੇ 160 ਆ।
ਦੇ ਲੈਣਾ
ਦੇਣ ਲੈਣ ਬਸ ਮਾਨ ਤਾਨ ਕਰਨਾ 160।
ਮਾਨਦਾਨ। ਚਲੋ ਨੰਬਰ ਦੱਸ ਦਿਓ।
62833 18006।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਦੇ ਕੱਦ ਕਾਠ ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ ਤੇ ਲੰਥ ਚੈੱਕ ਕਰੋ। ਵੱਡੀ ਵੱਖੀ ਦੇ ਵਿੱਚ ਝੋਟੀ ਦੇ ਪਤਲੇ ਚੰਮ ਦੀ ਆਰਡਰ ਕੁਆਲਿਟੀ, ਚੌਰਸ ਆਰਡਰ ਕੁਆਲਿਟੀ ਆ ਤੇ ਬਹੁਤ ਸੋਹਣੀ। ਲੈ ਇਹਨੂੰ ਇਧਰੋਂ ਸੂਰਜ ਜਿਹਾ ਪੈਂਦਾ ਹੈ। ਬਹੁਤ ਸੋਹਣੀ ਆਰਡਰ ਕੁਆਲਿਟੀ ਤੇ ਪਿੱਠ ਪੂੜਾ ਦੋਸਤੋ ਚੈੱਕ ਕਰੋ। ਚੰਗੀ ਰਾਜੀ ਝੋਟੀ ਆ। ਤੇ ਬਾਈ ਹੁਣਾਂ ਤੋਂ ਪੁੱਛਦੇ ਆ ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ, ਕਿੰਨਾ ਦੁੱਧ। ਤੇ ਥਣ ਚੈੱਕ ਕਰ ਸਕਦੇ ਬਹਿਣੀ ਵਾਲੇ ਪਾਸਿਓਂ, ਸਪੇਸ ਮਗਰੋਂ ਸਪੇਸ ਵੇਖ ਲਓ। ਤੇ ਬਾਈ ਹੁਣਾਂ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਠੀਕ ਠਾਕ।
ਕਿੰਨਵਾਂ ਸੂਆ ਜੀ?
ਇਹਦਾ ਸੂਆ ਤੀਜਾ ਬਾਈ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਹੋ ਗਏ ਛੇਵਾਂ ਦਿਨ।
ਤੇ ਮਗਰ ਕੀ ਆ ਜੀ?
ਮਗਰ ਕੱਟੀ ਜੀ।
ਲਓ ਦੋਸਤੋ, ਆ ਮਗਰ ਕੱਟੀ, 6 ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਬੋਲਾ ਹੈ? ਬੋਲਾ ਬੋਲਾ ਹੀ ਹੈ ਜੀ, ਹੈ ਨਾ?
ਹਾਂ ਬੋਲਾ ਹੀ।
ਦਹੀਂ ਅੱਠੀ ਦਹੀਂ ਤੇ ਨਹੀਂ ਡੰਗਰ ਤਿਆਰ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਬੋਲਾ ਜੀ?
ਹੁਣ ਇਹ ਟਾਈਮ 15 ਕਿਲੋ ਜੀ।
ਐ ਪੂਰਾ ਨੈਟ।
ਪੂਰਾ ਨੈਟ ਤਸੱਲੀ ਵਾਲਾ ਕਰ ਦੇ ਵੀਰੇ 18 19 ਕਿਲੋ।
ਕਿੰਨਾ ਦੁੱਧ ਕਰ ਜੂਗੀ? 18-19 ਕਿਲੋ।
ਹਾਂ
ਇੰਨਾ ਕਿ 2-3 ਕਿਲੋ ਵਧਾਉਂਦੇ, ਕਈ ਜ਼ਿਆਦਾ ਕਹਿ ਦਿੰਦੇ, ਉਹਨਾਂ ਡੰਗਰ ਦੁੱਧ ਵਧਾਉਂਦਾ ਨਹੀਂ ਮੁੜੇ।
ਹਾਂ, ਨਹੀਂ ਪਤਾ ਨਹੀਂ ਆ 18 19 ਕਿਲੋ।
ਕਿਉਂ ਸਹੀ ਜੇ ਹਿਸਾਬ ਨਾਲ ਕੱਦ ਹਾਈਟ ਇਹਨੂੰ ਆਂਦਾ ਵੀ ਕੋਈ 17 16 17 ਕਿਲੋ ਦੁੱਧ। ਕੀ ਡਿਮਾਂਡ ਕਰਦੇ ਹੋ?
ਡਿਮਾਂਡ ਵੀਰੇ ਦੀ 1.5 ਲੱਖ।
ਦੇਣ ਲੈਣ
ਦੇਣ ਲੈਣ 1.35 ਦੇ ਦਾਂਗੇ।
1.35। ਨੰਬਰ ਦੱਸ ਦਿਓ।
62833 18036।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਫੇਸ ਕੁਆਲਿਟੀ ਚੈੱਕ ਕਰੋ ਪਹਿਲੋਂ, ਬਹੁਤ ਸੋਹਣੀ ਫੇਸ ਕੁਆਲਿਟੀ ਤੇ ਤੁਹਾਨੂੰ ਆਰਡਰ ਕੁਆਲਿਟੀ ਵਿਖਾਉਣੇ ਆ। ਆ ਥਣ ਚੈੱਕ ਕਰੋ ਬਹਿਣੀ ਵਾਲੇ ਪਾਸੋਂ ਪਹਿਲੋਂ ਤੇ ਆਰਡਰ ਕੁਆਲਿਟੀ ਵੇਖੋ ਤੁਸੀਂ। ਇੱਕ ਅੱਗੇ ਮੱਝ ਦੀ ਬਣਾਈ ਉਹਦੀ ਤੇ ਚਾਹੇ ਇਹਦੀ, ਕਿਆ ਆਰਡਰ ਕੁਆਲਿਟੀ ਹੈ। ਲੈ ਬਾਈ ਜੀ, ਮੀਡੀਅਮ ਹਾਈਟ ਆ ਪਰ ਆਰਡਰ ਕੁਆਲਿਟੀ ਜਿੰਨੀ ਝੋਟੀ ਆ ਓਨੀ ਆਰਡਰ ਕੁਆਲਿਟੀ ਇਹਦੀ। ਨਿੱਕੀ ਵੱਖੀ ਦੇ ਵਿੱਚ ਝੋਟੀ ਹੈ, ਮੀਡੀਅਮ ਹਾਈਟ, ਪਰ ਆਰਡਰ ਕੁਆਲਿਟੀ ਦੇਖੋ ਦੋਸਤੋ, 4-4 5-5 ਉਂਗਲਾਂ ਪਛਾਣ ਹੋਆ। ਤੇ ਥਣ ਵੇਖ ਸਕਦੇ ਤੁਸੀਂ ਬਹਿਣੀ ਵਾਲੇ ਪਾਸੇ, ਬਹੁਤ ਸੋਹਣੀ ਆਰਡਰ ਕੁਆਲਿਟੀ। ਭਾਊ ਜੀ ਹੁਣਾਂ ਕਰਦੇ ਗੱਲ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੁਣੀ 4 ਦਿਨ ਹੋ ਗਏ ਜੀ।
ਮਗਰ ਕੀ ਆ ਜੀ?
ਮਾਰ ਕੱਟੀ ਹੈ ਜੀ।
ਦੋਸਤੋ ਲੋ ਮਗਰ ਕੱਟੀ ਹੈ, ਜੈਡ ਬਲੈਕ ਵਾਲੀ ਜੋ ਅਜੇ ਤਾਂ ਬੋਲੇ ਦੇ ਵਿੱਚ ਹੀ ਆ।
ਹਾਂਜੀ, ਬੋਲਾ ਹੈਗਾ 12 ਲੀਟਰ ਜੀ।
ਕਿੰਨਾ ਬੋਲਾ ਐ ਜਿਹੜਾ ਚਵਾ ਸਕਦੇ ਆ? ਤੇ ਦੁੱਧ 15 ਲੀਟਰ ਤੋਂ ਜਾਊਗੀ।
15 ਲੀਟਰ ਪਲੱਸ ਦੂ ਜੀ।
ਜੇ 12 ਲੀਟਰ ਬੋਲਾ ਕੱਢਣ ਦੀ ਆ, ਪਰ 15 ਲੀਟਰ ਤਾਂ ਜਾਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਜਾਊਗੀ ਜਾਊਗੀ।
ਕੀ ਡਿਮਾਂਡ ਕਰਦੇ ਜੋ?
ਟਮਾਟਰ ਤੱਕ ਵੀ ਕਰਦੇ ਆ ਜੀ।
ਦੇਣ ਲੈਣ ਜਿਹੜਾ?
ਉਹ ਪੰਜ ਚਾਰ ਪੰਜ ਮਾਨ ਕਰਦੇ 2-4 ਹਜ਼ਾਰ ਰੁਪਏ ਜੀ।
ਚਲੋ ਨੰਬਰ ਦੱਸ ਦਿਓ ਜੀ।
9781549516 ਜੀ।
ਫੇਰ ਦੱਸਿਓ ਜੀ।
978115 49516 ਜੀ।
ਠੀਕ ਹੈ। ਲਓ ਦੋਸਤੋ, ਮੰਡੀ ਦੀ ਸ਼ਾਨ ਕਰੋ ਚੈੱਕ। ਕੁੰਡਾ ਸਿੰਗ, ਪਤਲੀ ਫੇਸ ਕੁਆਲਿਟੀ ਤੇ ਕੱਦ 5.5 ਫੁੱਟ ਹਾਈਟ ਹੋਣੀ ਆ ਤੇ ਨਿੱਕੀ ਵੱਖੀ ਦੇ ਵਿੱਚ ਵੀ ਸ਼ੇਪ ਦੇ ਵਿੱਚ ਝੋਟੀ ਆ। ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ। ਲਾਇਓ ਬਾਈ, ਲਾਇਓ ਲਾਇਓ। ਬਹੁਤ ਸੋਹਣੀ ਆਰਡਰ ਤੇ ਲੰਥ ਦੀ ਗੱਲ ਕਰਦੇ ਤਾਂ ਲੰਥ ਵੀ ਬਹੁਤ ਸੋਹਣੀ ਝੋਟੀ ਦੀ ਤੇ ਠੰਡੀ ਧੀਰੀ ਝੋਟੀ ਆ, ਅੱਗੋਂ ਪਤਲੀ ਤੇ ਪਿੱਛੋਂ ਚੌੜੀ। ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ।
ਤੇ
ਆਹ ਆਪਣੇ ਪ੍ਰਾਹੁਣਾ ਹੈ, ਪ੍ਰਾਹੁਣੇ ਦੀਆਂ ਮਈਆਂ ਨੇ, ਜ਼ਿੰਮੇਵਾਰੀ ਆ, ਜ਼ਿੰਮੇਵਾਰੀ ਆ ਦੋਨਾਂ ਪਤਾ ਹੋਊ।
ਥਣ ਵੇਖ ਸਕਦੇ ਹੋ ਦੋਸਤੋ, ਉਲਟ ਬਹਿਣੀ ਵਾਲੇ ਪਾਸਿਓਂ ਬਹੁਤ ਸੋਹਣੇ ਥਣ। ਤੇ ਬਾਈ ਨਾਲ ਕਰਦੇ ਗੱਲ, ਭਾਜੀ ਉਹਨਾਂ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਭਰਾ।
ਹਾਂਜੀ, ਕਿੰਨਵਾਂ ਸੂਆ ਵੀਰ ਜੀ?
ਇਹ ਦੂਜਾ ਸੂਆ ਸੂਈ ਆ ਬਾਈ ਜੀ।
ਕਿੰਨੇ ਦਿਨ ਹੋ ਗਏ ਆ?
ਅੱਜ ਸੂਈ ਨੂੰ ਇਹਨੂੰ 11 ਦਿਨ ਹੋ ਗਏ ਜੀ।
ਜਾਣੀ ਕਿ ਦੁੱਧ ਤੇ ਆ ਗਈ। ਮਗਰ ਕੀ ਆ ਜੀ?
ਕੱਟਾ ਹੀ ਇਹਦੇ ਮਗਰ।
ਕੱਟਾ।
ਹਾਂਜੀ,
ਠੀਕ ਆ। ਕਿੰਨਾ ਦੁੱਧ ਕਰ ਗਈ ਆ
ਇਸ ਟਾਈਮ 18-19 ਲੀਟਰ ਦੁੱਧ ਹੈਗਾ ਬਿਲਕੁਲ ਜੀ, ਠੰਡਾ ਕਰਕੇ ਮਾਰਨਾ ਹੈ।
ਜਿਹੜਾ ਆਪਾਂ ਚਵਾਉਣਾ ਹੈ? ਤੇ ਮੰਨ ਕੇ ਚੱਲੀਏ 10-11 ਦਿਨ ਹੋ ਗਏ, ਦੁੱਧੋਂ ਵਧੂਗੀ ਜੀ।
ਹਾਂਜੀ ਹਾਂ, ਪਹਿਲਾਂ ਨਹੀਂ 22 ਲੀਟਰ ਦੁੱਧ ਚਵਾਇਆ ਜੀ।
ਅੱਛਾ, ਚਵਾਇਆ ਪਹਿਲਾਂ 22 ਲੀਟਰ।
ਹਾਂਜੀ ਹਾਂ, ਇਸ ਵਾਰ ਤਾਂ 24 ਲੀਟਰ ਦਾ ਮੰਨਦੇ ਆ, 24 ਲੀਟਰ ਦੁੱਧ ਦਊਗੀ।
ਆਹੋ, ਇਹ ਤਾਂ ਸਾਹਮਣ ਸਿਰ ਤੇ ਹੋਣਾ ਵੀ ਜਿਹੜਾ ਲੈ ਜੇ।
ਹਾਂਜੀ ਹਾਂ, ਬਾਕੀ ਬਹੁਤ ਵੱਡੀ ਬੁੱਢੀ ਹੈ ਜੀ, ਕੋਈ ਛੋਟੀ ਨਹੀਂ।
ਨਹੀਂ, ਕੱਦ ਕਾਠ ਬਹੁਤ ਸੋਹਣਾ, ਹਾਈਟ ਵੀ ਸੋਹਣੀ ਆ, ਅੱਗੋਂ ਪਤਲੀ ਪਿੱਛੇ ਦੀ ਭਾਰੀ ਆ, ਨਿੱਕੀ ਵੱਖੀ ਦੇ ਵਿੱਚ ਝੋਟੀ ਆ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਜੀ ਵੈਸੇ ਪਹਿਲਾਂ ਤਾਂ ਸਵੇਰੇ 2 ਲੱਖ ਕਰ ਰਹੇ ਸੀ, ਅੱਜ ਥੋੜਾ ਜਿਹਾ ਕਹਿੰਦੇ ਵੀ ਗਾਹਕ ਘੱਟ ਹੈ ਜੀ, ਹੁਣ 185।
ਹਾਂਜੀ, ਆ ਮੰਡੀਆਂ ਦੋ ਇਕੱਠੀਆਂ ਹੋ ਗਈਆਂ ਨਾ, ਤਾਂ ਕਰੇ।
ਹਾਂਜੀ, ਉਸ ਕਾਰਨ ਅੱਜ 185 ਦੀ ਝੋਟੀ ਦੇ ਦਾਂਗੇ।
ਹਾਂ ਨਾ, ਠੀਕ।
ਹਾਂਜੀ ਹਾਂ, ਮਾਨ ਕਰ ਦਾਂਗੇ।
ਚਲੋ ਨੰਬਰ ਦੱਸ ਦਿਓ, ਮਾਨਤਾਨ ਤਾਂ ਫੋਨ ਤੇ ਹੋ ਜੂ, ਅਗਲਾ ਕਰ ਲਓ।
ਹਾਂਜੀ ਹਾਂ, ਨੰਬਰ ਹੈਗਾ 97819 97850 ਜੀ।
ਨੰਬਰ ਦੱਸ ਦਿਓ। ਹਾਂਜੀ, ਠੀਕ ਹੈ। ਲੋ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਚੈੱਕ ਕਰੋ, ਚੰਗੀ ਸੋਹਣੀ ਹਾਈਟ, ਜਿੱਦਾਂ ਬੂਰੀ ਦੀ ਨਾ ਉਦਾਂ ਹਾਈਟ ਉਹਦੇ ਨੂੰ ਵੱਧਦੀ ਆ। ਤੇ ਆਰਡਰ ਕੁਆਲਿਟੀ ਤੇ ਪਿੱਠ ਪੂੜਾ ਚੈੱਕ ਕਰੋ ਤੁਸੀਂ। ਲੈ ਆਓ ਬਾਈ ਜੀ, ਤੇ ਫੇਸ ਕੁਆਲਿਟੀ ਚੈੱਕ ਕਰੋ। ਬਾਈ ਦਾ 6 ਫੁੱਟ ਦੇ ਲਾਗੇ ਹਾਈਟ ਆ ਤੇ ਓਡੀ ਝੋਟੀ ਦੇ ਬੇਲ ਵੇਖੋ, ਆਹ ਵੇਖੋ ਝੋਟੀ ਪਤਲੇ ਚੰਮ ਦੀ ਆ ਤੇ ਕੁੰਡਾ ਸਿੰਗ ਬਿਲਕੁਲ। ਤੇ ਬਹਿਣੀ ਵਾਲੇ ਪਾਸੋਂ ਥਣ ਤੇ ਆਰਡਰ ਕੁਆਲਿਟੀ ਵੇਖੋ ਤੁਸੀਂ। ਇਹਦਾ ਗਾਂਹ ਨੂੰ ਆਰਡਰ ਬਹੁਤ ਜ਼ਿਆਦਾ ਹੈ, ਪਿਛਾਂਹ ਨੂੰ ਘੱਟ, ਪਰ ਚੰਗੀ ਰਾਜੀ ਚੰਗੀ ਸਮਝ ਹੋਈ। ਵੀਰ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ। ਬਾਪੂ
ਤੇ ਇਰਾਦਾ ਵੇਖੋ ਤੁਸੀਂ ਗੱਲ ਹੈ।
ਨਾਲ ਕਰ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਆ?
ਵਧੀਆ ਵਧੀਆ ਵਧੀਆ।
ਕੈਮ ਸੇ ਤਾਂ? ਚਲੋ ਜੀ। ਤੇ ਕਿੰਨਵਾਂ ਸੂਆ ਜੀ?
ਦੂਜਾ ਸੂਆ ਹੈ।
ਦੂਜਾ ਸੂਆ ਜੀ। ਲੱਗਦੀ ਤਾਂ ਪਹਿਲੇ ਸੂਏ, ਚੰਗੀ ਸਾਂਭੀ ਆ।
ਬਹੁਤ ਵਧੀਆ ਘਰ ਦੀ ਹੈ।
ਵਪਾਰ ਲੈਣ ਦਾ ਕੰਮ ਹੈ ਘਰ ਦੀ ਆ? ਮੱਗਿਆ ਨਾ ਘਰ ਦੀ ਝੋਟੀ ਹੈ ਜੀ। ਤੇ ਮਗਰ ਕੀ ਆ ਜੀ?
ਕੱਟਾ ਹੈ ਇਹਦੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
22 ਦਿਨ ਹੋ ਗਏ ਸੂਈ ਨੂੰ।
22 ਦਿਨ। ਕਿੰਨਾ ਦੁੱਧ ਤਿਆਰ ਹੋਣਾ?
17 ਕਿਲੋ ਹੈ ਮਿਨੀਮਮ।
ਕੰਡੇ ਤੇ ਮਿਣਵਾ। ਠੀਕ, ਭਾਵੇਂ ਕੋਈ ਦੋ ਟਾਈਮ ਚੋਲੇ ਭਾਵੇਂ ਤਿੰਨ। ਕੀ ਡਿਮਾਂਡ ਕਰਦੇ ਹੋ?
ਕੋਈ ਚੱਕਰ ਡਿਮਾਂਡ ਇਹਦੇ 180 ਲੈਣਾ ਇਹਦਾ।
180 ਲੈਣਾ ਹੀ ਲੈਣਾ।
ਹਾਂ ਹਾਂ।
ਠੀਕ, ਤੇ ਨੰਬਰ ਦੱਸ ਦਿਓ।
9876416990।
ਠੀਕ ਹੈ ਦੋਸਤੋ, 180 ਮੰਗਿਆ ਹੈ, ਚਲੋ ਥੋੜਾ ਬਹੁਤਾ ਮਾਂ ਦਾ ਮੌਕੇ ਤੇ ਹੋ ਜੂ, ਜ਼ਿਆਦਾ ਨਹੀਂ ਹੋਣਾ, ਪਰ ਝੋਟੀ ਬੇਕਮਾਲ ਆ, ਬਹੁਤ ਸੋਹਣੀ ਹਾਈਟ ਆ। ਲਓ ਦੋਸਤੋ, ਬੂਰੀ ਮੱਝ, ਦੂਜੀਆਂ ਮੋਹਰਾਂ ਵੀ ਵੇਖੀਆਂ, ਪਰ ਕੱਦ ਕਾਠ ਤੇ ਹਾਈਟ ਬਹੁਤ ਸ਼ਾਨਦਾਰ ਆ, ਬਹੁਤ ਸੋਹਣੀ ਹਾਈਟ ਆ ਤੇ ਆਰਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ। ਮੱਝ ਕਾਦੀ ਆ, ਮਾਲੀ ਵਾਂਗੂ ਸਾਂਭੀ ਆ ਤੇ 5.5 ਫੁੱਟ ਦੀ ਹਾਈਟ ਆ ਕਮ ਸੇ ਕਮ। ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ।
ਲੈ ਬਾਈ, ਤੇ ਸਾਰੀ ਮੱਝ ਚੈੱਕ ਕਰੋ, ਵੱਡੀ ਵੱਖੀ ਦੇ ਵਿੱਚ, ਵੱਡੇ ਪੱਲੇ ਦੇ ਵਿੱਚ, ਤੇ ਨਾੜਾਂ ਜਿਹੜੀਆਂ ਪਿੰਡੇ ਦੀਆਂ ਉਹ ਤੁਹਾਨੂੰ ਦੀਦੀ ਹੋਣੀਆਂ, ਵੇਖ ਲਓ। ਤੇ ਬਹੁਤ ਸ਼ਾਨਦਾਰ ਪਤਲੇ ਚੰਮ ਦੇ ਵਿੱਚ ਆ ਪੂਰੀ ਮੱਝ। ਤੇ ਅਡਰ ਕੁਆਲਿਟੀ ਚੈੱਕ ਕਰੋ, ਅਜੇ ਇਹ ਸੂਣ ਵਾਲੀ ਆ। ਤੇ ਥਣ ਵੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸੇ ਤੋਂ। ਤੇ ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਹਫਤਾ। ਸਤਿ ਸ੍ਰੀ ਅਕਾਲ ਬਈ।
ਅਜੇ ਹਫਤਾ ਲੈ ਜੂ ਉਹਨਾਂ ਦਾ ਤਾਂ ਬੜੀ ਸੋਹਣੀ ਬਣ ਜੂਗੀ ਫਿਰ।
ਚੱਲ ਜੀ ਉਹਨੂੰ ਵੀ।
ਦੋਸਤੋ 8 ਦਿਨ ਆਖਣ ਦੇ ਵੀਰ, 8 ਤੋਂ ਤੁਸੀਂ 10 ਹੀ ਮੰਨ ਲਓ, ਕਿਉਂਕਿ ਪੁੜੇ ਵੀ ਨਹੀਂ ਇੰਨੇ ਕੋਈ ਤੋੜੇ ਅਜੇ।
ਹਾਂ,
ਤੇ ਬੜੀ ਸੋਹਣੀ ਉਹਨੇ ਨੂੰ ਝੋਟੀ ਬਾਨੀ ਆ। ਤੇ ਇਹਦਾ ਕੀ ਰਿਕਾਰਡ ਪਹਿਲਾ
ਇਹਦਾ 18 ਕਿਲੋ ਦਾ ਰਿਕਾਰਡ ਹੈ।
ਹੋਊਗਾ? ਇਹਨੂੰ ਕੀ ਆਂਦਾ 18 ਕਿਲੋ, ਦੋਵਾਂ ਮੱਝਾਂ ਦੇ ਬਰੋਬਰ ਦਾ ਇੱਕ ਮੱਝ ਆ ਇਹ।
ਹਾਂ, ਗੱਲ ਤਾਂ ਉਹੀ ਹੈ।
ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਦੋ ਦੀ ਕੀਤੀ ਹੈ।
2 ਦੀ।
ਹਾਂ, ਡਿਮਾਂਡ ਤਾਂ ਦੇ ਦਾਂਗੇ 175।
ਤੇ ਮਾਨਦਾਨ ਜਿਹੜਾ 1.75 ਦੀ। ਚਲੋ ਤੇ ਨੰਬਰ ਦੱਸ ਦਿਓ, ਲਿਆਓ ਫੇਰ ਕੱਢਿਓ ਮਾੜਾ ਖੋਲਿਓ।
ਨੰਬਰ ਤਾਂ ਉਹੀ ਹੈ, ਉਹੀ ਨੰਬਰ ਅੱਗੇ ਲਈ।
ਦੋਸਤੋ ਨੰਬਰ ਹੈਗਾ 81460 33352, 81460 33352 ਤੇ ਬਾਈ ਨਾਲ ਸੰਪਰਕ ਕਰ ਲਿਓ। ਬਹੁਤ ਸੋਹਣੀ ਝੋਟੀ ਛੱਡਣ ਵਾਲੀ, ਕਿ ਬੂਰੀ ਦੇ ਬੜੇ ਸ਼ੌਕੀਨ ਹੁੰਦੇ। ਲਓ ਦੋਸਤੋ ਬੂਰੀ ਝੋਟੀ ਆ ਨੀਲੀ ਰਾਵੀ ਦੇ ਵਿੱਚ, ਮੱਥਾ ਵੀ ਚਿੱਟਾ ਤੇ ਪੈਰ ਵੀ ਚਿੱਟੇ ਆ। ਤੇ ਕਰੋ ਚੈੱਕ, ਮੀਡੀਅਮ ਹਾਈਟ ਆ ਪਰ ਅਡਰ ਕੁਆਲਿਟੀ ਚੈੱਕ ਕਰ ਲਓ। ਇਹਨੂੰ ਕਰ ਲਓ, ਇਹਨੂੰ ਅਡਰ ਕੁਆਲਿਟੀ ਚੈੱਕ ਕਰੋ ਦੋਸਤੋ, ਬਹੁਤ ਸ਼ਾਨਦਾਰ ਅਡਰ ਕੁਆਲਿਟੀ। ਲੈ ਬਾਊ ਜੀ। ਤੇ ਚੰਗੀ ਸੋਹਣੀ ਝੋਟੀ ਤੇ ਠੰਡੀ ਧੀਰੀ ਲੱਗਦਾ, ਤੇ ਵੀ ਸ਼ੇਪ ਦੇ ਵਿੱਚ ਤੇ ਨਿੱਕੀ ਵੱਖੀ ਦੇ ਵਿੱਚ ਝੋਟੀ ਆ। ਸਪੇਸ ਵੇਖ ਲਓ ਥਣ ਦੇ ਵਿੱਚ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰੋ, ਬਹੁਤ ਸੋਹਣੇ। ਤੇ ਭਾਊ ਨਾਲ ਗੱਲ ਕਰ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਜਮਾ ਠੀਕ ਠਾਕ।
ਕਿੰਨਵਾਂ ਸੂਆ ਜੀ?
ਇਹਦਾ ਦੂਜਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 7-8 ਦਿਨ।
ਮਗਰ ਕੀ ਆ ਜੀ?
ਮਗਰ ਕੱਟਾ, ਕਾਲਾ ਕੱਟਾ।
ਉਹ ਮਗਰ ਕਾਲਾ ਕੱਟਾ ਵੀ ਦੋਸਤੋ, 7-8 ਦੇ ਦੁੱਧ ਤੇ ਆ ਗਈ ਜਾਣੀ ਕਿ।
ਹਾਂ, ਦੁੱਧ ਤੇ ਆਉਂਦੀ ਜਾਂਦੀ ਹੈ ਬਸ।
ਕਿੰਨਾ ਕਿੰਨਾ ਦੁੱਧ ਕਰ ਗਈ?
14 ਕਿਲੋ ਦੁੱਧ ਤਿਆਰ ਆ ਹੁਣ।
ਭਾਵੇਂ ਕੋਈ 2 ਟਾਈਮ ਚੋਲੇ ਭਾਵੇਂ 4।
ਹਾਂ, ਚੱਕ ਲਈ ਦੋ ਟਾਈਮ ਚੋਕ ਲੈ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਆ ਇਹਦੀ 140।
ਦੇਣ ਲੈਣ?
ਬਸ ਮਾਨ ਤਾਨ ਕਰ ਦਿਆਂਗੇ ਮੁੱਕ।
ਚਲੋ ਨੰਬਰ ਦੱਸ ਦਿਓ ਜੀ।
ਨੰਬਰ ਤਾਂ ਮੋਬਾਈਲ 'ਚ ਹੀ ਕੱਢਣਾ ਪਊਗਾ ਤੈਨੂੰ।
ਲਿਆਓ ਕੱਢ ਲਓ, ਲਿਆਓ ਜੀ।
ਆਹ 52 ਵਾਲਾ ਗਾ।
52 ਵਾਲਾ ਦੋਸਤੋ ਨੰਬਰ ਹੈਗਾ ਏ 81460 33352, 81460 33352 ਤੇ ਬਾਈ ਨਾਲ ਸੰਪਰਕ ਕਰ ਲਿਓ।
ਹਾਂ, ਉਹ ਬੁਰੀ ਖੜੀ ਆ ਹੋਰ, ਉਹ ਦਿਖਾ। ਠੀਕ ਆ।
ਵੱਡੀ ਪੂਰੀ।
ਲਓ ਦੋਸਤੋ, ਚੈੱਕ ਕਰੋ, ਝੋਟੀ ਗੱਭਣ ਹੈ ਜੇ, ਪਰ ਬਹੁਤ ਸ਼ਾਨਦਾਰ ਹੈ। ਫੇਸ ਕੁਆਲਿਟੀ ਵੀ ਚੈੱਕ ਕਰੋ, ਪਤਲੀ ਬੂਥੀ ਦੀ ਝੋਟੀ ਆ ਤੇ ਪਤਲੇ ਚੰਮ ਦੀ। ਲੈ ਜੀ ਆਉਣ ਦੋ, ਪਤਲਾ ਚੰਮ ਆ ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ। ਲੈ ਭਾਈ ਲੈ ਜੀ, ਤੇ ਬਿਲਕੁਲ ਪਤਲਾ ਚੰਮ ਆ ਤੇ ਪੋਲੇ ਪਿੰਡੇ ਦੀ ਆ ਝੋਟੀ ਜਿਹਨੂੰ ਕਹਿੰਦੇ। ਤੇ ਵੱਡੀ ਵੱਖੀ ਦੇ ਵਿੱਚ, ਯਾਨੀ ਕਿ ਵੱਡੇ ਪੱਲੇ ਦੇ ਵਿੱਚ ਝੋਟੀ ਆ ਤੇ ਚੰਗੀ ਹਾਈਟ, ਚੰਗੀ ਲੈਂਥ ਆ। ਥਣ ਵੇਖ ਸਕਦੇ ਹੋ ਤੁਸੀਂ। ਤੇ ਅਜੇ ਕਿੰਨੇ ਦਿਨ ਰਹਿੰਦੇ ਆ, ਬਾਪੂ ਜੀ ਨੂੰ ਪੁੱਛਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਜੇ 7-8 ਦਿਨ ਰਹਿੰਦੇ ਆ ਇਹਦੇ।
ਸੱਤ ਉਹਨਾਂ ਦਾ ਤਾਂ ਢਿੱਲ ਢੁੱਲ ਤਾਂ ਨਿਕਲ ਜੂਗੀ।
ਹਾਂ ਹਾਂ, ਐ ਪੂਰਾ ਇਹਨੇ ਦੂਜੇ ਸੂਏ 14 ਲੀਟਰ ਦਿੱਤਾ ਹੈ।
ਠੀਕ ਹੈ। ਤੇ ਕਿੰਨੇ ਦੁੱਧ ਦੀ ਉਮੀਦ ਆ ਜੀ? ਦੂਜੇ ਸੂ ਐਰਕਾ ਤੀਜੇ ਸੂਏ ਸੂਣਾ।
ਆ ਤੀਜੇ ਸੂਏ।
ਠੀਕ ਹੈ ਜੀ। ਐਰਕਾ 14 ਤੋਂ ਪਲੱਸ ਦੀ ਉਮੀਦ ਹੈਗੀ।
ਹਾਂ,
ਠੀਕ ਹੈ। ਕੀ ਰੇਟ ਕਰਦੇ ਜੋ?
1.40 ਕਰਦੇ ਆ ਜੀ।
ਮਾਨਦਾਨ ਕੋਈ?
ਹਾਂਜੀ,
ਮਾਨਦਾਨ ਕਿ ਮੌਕੇ ਤੇ ਹੀ?
ਉਹ ਮੌਕੇ ਨਾਲ ਦੇਖ ਲਾਂਗੇ ਜੀ ਫਿਰ।
ਚਲੋ ਨੰਬਰ ਦੱਸ ਦਿਓ ਜੀ, ਨੰਬਰ ਦੱਸ ਦਿਓ।
ਹਾਂਜੀ, 94।
ਹਾਂਜੀ,
ਤੂੰ ਆਪਦਾ ਦੱਸ।
ਨੰਬਰ ਦੱਸ ਦਿਓ,
98156 ਜੀ 08095 ਜੀ।
ਫੇਰ ਦੱਸ ਦਿਓ ਜੀ।
98156 08095।
ਠੀਕ ਹੈ ਜੀ। ਲਓ ਦੋਸਤੋ ਚੈੱਕ ਕਰੋ, ਮੋਹਰਾ ਨਸਲ ਦੇ ਵਿੱਚ ਝੋਟੀ ਆ ਤੇ ਖੁੱਲਾ ਸਿੰਗ ਆ ਇੱਕ ਟੁੱਟਾ ਤੇ ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਹੈ। ਲਾਇਓ ਜੀ, ਲਾਇਓ ਲਾਇਓ। ਫੇਸ ਕੁਆਲਿਟੀ ਚੈੱਕ ਕਰੋ, ਖੁੱਲਾ ਸਿੰਗ ਆ ਪਰ ਹੈ ਜੈਡ ਬਲੈਕ ਆ, ਠੰਡੀ ਧੀਰੀ ਝੋਟੀ ਆ। ਲਾਇਓ ਜੀ, ਬੰਨ ਲਓ ਜੀ। ਤੇ ਨਿੱਕੀ ਵੱਖੀ ਦੇ ਵਿੱਚ ਪਤਲਾ ਚੰਮ ਆ। ਬਾਕੀ ਬਾਈ ਅਸੀਂ ਡੰਗਰ ਵਿਖਾਉਣਾ ਜੋ ਵੀ ਹੈਗਾ ਤੁਹਾਨੂੰ ਦੱਸਣਾ, ਪਰ ਆਪਣੀ ਤਸੱਲੀ ਕਰਿਆ ਕਰੋ, ਚੋ ਕੇ ਭਾਵੇਂ 2 ਟਾਈਮ ਭਾਵੇਂ 4 ਟਾਈਮ ਚੋਇਆ ਕਰੋ ਤੇ ਤਸੱਲੀ ਕਰਕੇ ਡੰਗਰ ਲਾਇਆ। ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ ਤੁਸੀਂ ਤੇ ਬਹਿਣੀ ਵਾਲੇ ਪਾਸਿਓਂ ਵੇਖ ਸਕਦੇ ਹੋ। ਬਾਈ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਕਿੰਨਵਾਂ ਸੂਆ ਜੀ?
ਹੈ ਤੀਸਰੇ ਸੂਈ ਆ ਵੀਰੇ।
ਕਿੰਨਵਾਂ ਸੂਆ ਹੈ? ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 3-4 ਕੁ ਦਿਨ ਹੋ ਗਏ ਵੀਰੇ।
ਬੋਲੇ 'ਚ ਚੱਲ ਰਹੀ ਹੈ।
ਹਾਂ, ਬੋਲਾ ਇਹਦਾ 9-10 ਕਿਲੋ ਚ ਹੋਇਆ ਵੀਰੇ।
ਕਿੰਨਾ ਬੋਲਾ ਚੋਇਆ? ਬਿਲਕੁਲ ਜੀ ਹੈ। ਕਿੰਨਾ ਦੁੱਧ ਕਰ ਜੂਗੀ?
ਦੁੱਧ ਕਰ ਦੂ 13-14 ਕਿਲੋ।
ਸਹੀ ਹੈ, ਕਿਉਂਕਿ ਹਵਾਨਾ ਬਹੁਤ ਸੋਹਣਾ ਇਹਦਾ ਤਾਂ।
ਹਾਂ,
ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਇਹਦੀ 1.15 ਵੀਰੇ।
1.15 ਦੇਣ ਲੈਣ।
ਹੋ ਜੂਗਾ ਵੀਰੇ ਮਾਨਤਾ।
ਚਲੋ ਫੋਨ ਨੰਬਰ ਦੱਸ ਦਿਓ ਫਿਰ, ਅਗਲਾ ਨੰਬਰ ਤੇ ਕਰ ਲੈਂਦਾ।
99147 ਵੀਰੇ 76619।
ਹਾਂਜੀ ਠੀਕ ਹੈ। ਲਓ ਦੋਸਤੋ ਨੰਬਰ ਵੀ ਆ ਗਿਆ ਤੇ ਝੋਟੀ ਬਹੁਤ ਸੋਹਣੀ ਆ, ਅਡਰ ਕੁਆਲਿਟੀ ਵੇਖ ਲਓ ਤੁਸੀਂ ਤੇ ਬਾਈ ਨਾਲ ਸੰਪਰਕ ਕਰ ਲਓ।